ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਵਾ, ਤੇ ਇੱਕ ਸੂਈ ਆ ਤੇ ਇੱਕ ਤੁਹਾਨੂੰ ਗੱਭਣ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਠੀਕ।
ਤੇ ਅੱਜ ਜਰਸੀਆਂ ਹੀ ਆ ਦੋਵੇਂ ਫਿਰ?
ਹਾਂਜੀ ਹਾਂਜੀ ਵੀਰ ਜੀ, ਜਰਸੀਆਂ ਜੇ ਦੋਵੇਂ ਜਰਸੀਆਂ, ਤੁਹਾਨੂੰ ਪਤਾ ਮੰਗ ਜ਼ਿਆਦਾ ਗਰਮੀ ਕਰਕੇ।
ਆਹੋ, ਹੁਣ ਡਿਮਾਂਡ ਵੈਸੇ ਜਰਸੀਆਂ ਦੀ ਜ਼ਿਆਦਾ ਚੱਲਣ ਦੀ ਆ।
ਹਾਂਜੀ, HF ਥੋੜ੍ਹੀ ਜਿਹੀ ਗਰਮੀ ਕਰਕੇ ਘੱਟ ਜਾਂਦੀ ਹੈ।
ਠੀਕ ਆ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਕਵਲਜੀਤ ਸਿੰਘ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
9855203257।
ਠੀਕ ਆ। ਤੇ ਚਲੋ ਸ਼ੁਰੂਆਤ ਫਿਰ ਆ ਜਰਸੀ ਤੋਂ ਹੀ ਆਪਾਂ ਕਰ ਲਈਏ।
ਹਾਂਜੀ।
ਆਹ ਬੱਚਾ ਇਹਦਾ, ਤਾਜੀ ਸੂਈ ਆ ਜੇ। ਤੇ ਆਹ ਥਣਾਂ ਦਾ ਸਾਈ ਗੈਪ ਵੀ ਆਪਾਂ ਦੇਖ ਸਕਦੇ ਹਾਂ ਚੰਗਾ। ਕਿੰਨੇ ਦਿਨ ਹੋਏ ਵੀਰ ਜੀ ਨੂੰ ਸੂਈ ਨੂੰ?
ਇਹ ਵੀਰ ਜੀ ਅੱਜ ਤੀਸਰਾ ਦਿਨ ਹੋ ਗਿਆ ਜੀ ਸੂਈ ਨੂੰ ਇਹਨੂੰ।
ਤੇ ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ।
ਹਾਂਜੀ, ਬੌਲਾ ਜੀ ਵੀਰ ਜੀ।
ਕਿੰਨਾ ਕੁ ਜੇ?
ਇਹ ਥੱਲੇ ਬਹੁਤ ਬੌਲਾ ਵੀਰ ਜੀ, 14 ਕਿਲੋ ਜੀ।
14 ਲੀਟਰ ਹੈਗਾ ਵਾ।
ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ ਆ?
ਦੁੱਧ ਦੇ ਵੀਰ ਜੀ ਇਹਨੂੰ 20 ਕਿਲੋ ਚੋਣਾ ਚਾਹੀਦਾ, ਚਲੋ 20 ਨਹੀਂ ਤਾਂ 18 ਕਿਲੋ ਤਾਂ ਆਰਾਮ ਨਾਲ ਚਵਾਈ ਜੋ ਨਾਰਮਲ ਸੇਵਾ ਤੇ ਵੀ।
ਠੀਕ। ਤੇ ਮੌਕੇ ਤੇ ਘਰੋਂ 14 ਲੀਟਰ ਚਵਾ ਦੋਗੇ ਹੁਣ?
ਹਾਂਜੀ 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 ਵੀਰ ਜੀ, ਹੁਣ 14 ਕਿਲੋ ਇਸ ਵੇਲੇ ਰੈਡੀ ਜਿਹੜਾ ਬਿਲਕੁਲ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ
ਬਾਕੀ ਹੈਗੀ ਜਿਹੜੀ ਜਰਸੀ ਆ, ਗਰਮੀਆਂ 'ਚ ਗਰਮੀਆਂ ਵਾਲੀ ਗਾਂ ਵਾ ਜਿਹੜੀ। ਬਾਕੀ ਉਸ ਤਰ੍ਹਾਂ ਵੀ ਥਣ ਹਵਾਨੇ ਦੀ ਜਿਹੜੀ ਸਫਾਈ ਆ। ਦੋਵੇਂ ਜਰਸੀਆਂ ਤੁਹਾਨੂੰ ਦਿਖਾਉਣੀਆਂ ਅੱਜ। ਬਾਕੀ ਦੁੱਧ ਜਿਹੜਾ 14 ਲੀਟਰ ਜਿਹੜਾ ਤਿਆਰ ਦੱਸਦੇ ਆ। ਵੱਛਾ ਇਹਦਾ। ਤੇ ਉਸ ਤਰ੍ਹਾਂ ਵੀਰ ਜੀ ਚਵਾ ਚਵੂ ਓਕੇ ਪੂਰਾ?
ਹਾਂਜੀ ਹਾਂਜੀ ਵੀਰ ਜੀ, ਜਵਾਬ ਬਹੁਤ ਚੰਗਾ, ਵਿਖਾ ਦਈਏ ਮਾਰ ਕੇ ਧਾਰਾਂ ਵੀਰ।
ਦਿਖਾ ਦਿਓ ਫਿਰ। ਚਲੋ ਆਹ ਜਿਹੜਾ ਬੱਚਾ ਜਿਹੜਾ ਮਗਰ ਇਹਦੇ ਵੱਛਾ ਆ,
ਅਰੇ ਜਾ ਉਦਾਂ ਨਹੀਂ ਨਵਾਈ ਤੇ ਉਹ ਹੀ ਨਵਾਉਣ ਵਾਲੀ ਚੱਲੀ।
ਤਾਜ਼ਾ ਹੀ ਆ ਜਿਹੜਾ ਬੱਚਾ ਅਜੇ। ਆਹ ਥਣ ਦੇਖ ਸਕਦੇ ਤੇ ਲਾਗੇ ਦਾ। ਦਿਖਾ ਦਈਏ ਵੀਰ ਜੀ ਚਵਾ ਫਿਰ ਇਹਦਾ ਆਪਾਂ।
ਹਾਂਜੀ।
ਬਾਕੀ ਬਿਨਾਂ ਰੱਸੀ ਤੋਂ ਹੀ ਆ, ਰੱਸੀ ਪਾ ਲਓ ਤੇ ਭਾਵੇਂ ਨਾ ਪਾ ਲਓ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਵੀਰ ਜੀ। ਬਾਕੀ ਚਵਾ ਜਿਹੜਾ ਪੂਰਾ ਵਧੀਆ ਵਾ, ਪੂਰੀ ਮੋਟੀ ਧਾਰ ਆ ਜਿਹੜੀ ਇਹਦੀ। ਤੇ ਠੀਕ ਹੈ ਵੀਰ ਜੀ, ਤੋਰੀਏ ਫਿਰ ਇੱਕ ਵਾਰੀ ਇਹਨੂੰ।
ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖ ਦਈਏ ਇਹਦਾ ਆਪਾਂ?
ਮੁੱਲ ਵੀਰ ਜੀ 42,000 ਦੀ ਦੇ ਦੇਣੀ।
ਅੱਛਾ, ਵਿੱਚ ਛੋਟ ਛਾਟ ਕਰ ਦਈਏ?
ਹਾਂਜੀ, ਕਰ ਦਿਓ ਕੋਈ ਨਹੀਂ, ਕਰ ਦਿਓ ਜਿੰਨੀ ਜੀ ਕਰ, ਚਲੋ ਦੋ ਹੀ ਛੱਡ ਦਿੰਦੇ।
ਕਿੰਨੀ ਕਰ ਦਈਏ? 2000 ਛੱਡ ਦਈਏ ਫਿਰ, 40,000 ਦੀ ਦੇ ਦੋਗੇ।
ਠੀਕ ਹੈ ਵੀਰ ਜੀ।
ਤੇ ਦੁੱਧ 14 ਲੀਟਰ ਜਿਹੜਾ ਘਰੋਂ ਚਵਾ ਦੋਗੇ ਹੁਣ।
ਹਾਂਜੀ ਵੀਰ ਜੀ, ਦੁੱਧ ਇਸ ਵੇਲੇ ਬੋਲਾ 14 ਕਿਲੋ ਰੈਡੀ ਹੈ ਬਿਲਕੁਲ।
ਠੀਕ ਹੈ ਜੀ।
ਹਾਂਜੀ
ਬਾਕੀ ਹੈਗੀ ਠੰਡੀ ਧੀਰੀ ਆ ਤੇ ਮਗਰ ਇਹਦੇ ਵੱਛਾ ਆ ਤੇ ਆਹ ਗੱਭਣ ਆ ਜਿਹੜੀ।
ਹਾਂਜੀ
ਕੱਦ ਕਾਠ ਇਹਦਾ ਜਿਹੜਾ ਚੰਗਾ ਵਾ, ਐਚ ਗਾਂ ਵਰਗਾ ਕੱਦ ਆ। ਜੇ ਆਪਾਂ ਜਰਸੀਆਂ ਦੇ ਹਿਸਾਬ ਨਾਲ ਲਈਏ ਤੇ ਉੱਚਾ ਹੈ ਕੱਦ ਇਹਦਾ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਵੀਰ ਜੀ ਇਹ 17-18 ਕਿਲੋ ਚਵਾਈ ਹੋਊ ਪਹਿਲੇ ਸੂਏ।
ਅੱਛਾ, ਠੀਕ ਹੈ।
ਹਾਂਜੀ, ਵੱਡੀ ਵੱਛੀ ਕੱਦ ਕਾਠ ਵਾਲੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਥਣ ਇਹਦਾ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਲੱਗਾ, ਅਜੇ ਤਿਆਰ ਹੋਣਾ ਵਾ, ਅਜੇ ਥੋੜੀ ਜਿਹੀ ਕੱਚੀ ਆ। ਆਹ ਥਣ ਦੇਖ ਸਕਦੇ ਤੇ ਲਾਗੇ ਤਾਂ ਇੱਕ ਵਾਰੀ।
ਬਾਕੀ ਠੰਡੀ ਠੁੰਡੀ ਬੜੀ,
ਬਾਕੀ ਇਹ ਆ ਕਿ ਸਾਂਭੀ ਸੁੰਭੀ ਵੀ ਚੰਗੀ ਆ, ਅਜੇ ਚੰਗੀ ਤਿਆਰ ਹੋਊਗੀ।
ਇੱਦਾਂ ਹੀ ਥੱਲੇ ਬਹਿ ਜਾਊ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਧਰੋਂ ਵਿਖਾ ਦਿਓ।
ਹਾਂ ਦੇਖ ਸਕਦੇ। ਤੇ ਇਹ ਕਿੰਨੇ ਦੀ ਦੇ ਦਈਏ?
ਮੁੱਲ ਵੀਰ ਜੀ ਇਹਦਾ ਦਿਨ ਲੈ ਜਾਣੇ ਵੱਛੀ ਨੇ 10-12 ਜੇ, ਤੇ ਕਈ ਵਾਰੀ ਹੁੰਦਾ ਕਿ ਗਾਂਹ ਵੇਚਣੀ ਵੂਚਣੀ ਹੁੰਦੀ ਖੜ ਕੇ।
ਅੱਛਾ, ਆਹ ਸਾਂਭ ਕੇ ਗਈਆਂ ਵੇਚਣੀ ਹੁੰਦੀ ਹੈ ਤਿਆਰ ਕਰਕੇ।
ਹਾਂਜੀ, ਤੇ ਫੋਨ ਤੇ ਕਰ ਲਈਏ।
ਅੱਛਾ, ਇਹਦਾ ਕੋ ਫੋਨ ਕਰਕੇ ਇਹ ਆ ਕਿ ਹੁਣ ਦਾ ਜਿਹੜਾ ਹੁਣ ਦੇ ਹਿਸਾਬ ਨਾਲ ਸਾਂਭ ਛੱਡ ਕੇ ਦੇ ਦੋਗੇ, ਤੇ ਜੇ ਤਿਆਰ ਕਰਕੇ ਤੁਸੀਂ ਵੀ ਵੇਚੀ ਤੇ ਫਿਰ?
ਹਾਂਜੀ, ਹੁਣ ਸਾਂਭ ਛੱਡ ਕੇ ਦਿਆਂਗੇ ਵੀਰ ਜੀ ਹੁਣ। ਹਾਂਜੀ, ਤਿਆਰ ਕਰਕੇ ਤੁਹਾਨੂੰ ਪਤਾ ਵੱਛੀ ਕਿੰਨੀ ਰਕਮ ਦੀ ਆ, ਤੇ ਚਲੋ ਇਹ ਆ ਵੀ ਜੇ ਕਿਸੇ ਵੇਚਣੀ ਹੁੰਦੀ ਆ ਕਿਸੇ ਵੇਲੇ ਤੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਹੁਣ ਸਾਂਭ ਛੱਡ ਕੇ ਦਿਆਂਗੇ ਅਗਲੇ ਦੀ। ਹਾਂਜੀ, ਠੀਕ ਹੈ।
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਗੱਭਣ ਪਾਸ ਕਰਕੇ ਖੜੋ ਤੇ ਜਿਹੜੀ ਸੂਈ ਸਵਾਈ ਆ ਉਹ ਆਪਣੀ 2 ਟਾਈਮ ਚੋਲੇ, ਕੋਈ 3 ਟਾਈਮ ਚੋਲੇ, ਤੁਹਾਡੇ ਸਾਹਮਣੇ ਹੈ। ਜੇ ਕੋਈ ਨਹੀਂ ਵੀ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ, ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।